ਇਹ ਸਾਡੀ ਗੱਲ ਕਿਉਂ ਨਹੀਂ ਸੁਣੀ ਜਾਂਦੀ ਕਿਉਂਕਿ ਸਾਡੇ ਕੋਲੇ ਬਾਦਸ਼ਾਹ ਹੀ ਨਹੀਂ ਹੈ ਜਿੰਨਾ ਛੇ ਅਸੀਂ ਆਪਣੇ ਆਪ ਦੇ ਮੁਖਤਿਆਰ ਨਹੀਂ ਬਣਦੇ ਉਹਨਾਂ ਛੇ ਇਹ ਹਿੰਦੂਤਵਾ ਤੋਂ ਅਸੀਂ ਇਹੋ ਜਿਹਾ ਹਾਲ ਆਪਣਾ ਕਰਾਉਂਦੇ ਰਹਾਂਗੇ ਤੇ ਮੈਂ ਮੋਤੀ ਤੇ ਸਾਥ ਬੀਜਪੀ ਆਰਐਸਐਸ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਇੰਨੇ ਦੋ ਧਸਾਨਾਂ ਤੋਂ ਮਜ਼ਬੂਹਾਂ ਤੋਂ ਸਿੱਖੋਂ ਤੋਂ ਨਾ ਚਲੇ ਜਾਓ ਜੀਤੇ ਨਾਲ ਤਰਗਾ ਫੈਦਾ ਨਹੀਂ ਹੋਣਾ ਅੱਜ 23 ਦਿਨ ਹੋ ਗਏ ਐ ਡੰਡਾ ਸਾਹਿਬ ਭੁੱਖੇ ਹੈਗੇ ਐ ਤੇ ਕੋਈ ਚੀਜ਼ ਉਹਨਾਂ ਨੇ ਖਾਤੀ ਨਹੀਂ ਇਹ 72 ਸਾਲ ਨੰਦੇ ਐ ਤੇ ਕੈਂਸਰ ਦੀ ਬਿਮਾਰੀ ਵੀ ਹੈਗੀ ਐ ਜਿਵੇਂ ਪੰਨਾਂ ਦੇ ਵਿੱਚ ਹੱਥ ਸਿੱਖ ਕੌਮ ਦਾ ਪੂਰਾ ਹੈਗਾ ਜੀਤੇ ਨਾਲ ਪਿੱਛੇ ਨਹੀਂ ਹੁਣ ਇਹਨਾਂ ਨੇ ਮੁੜਨਾ ਤੇ ਮੈਂ ਮੋਤੀ ਤੇ ਸ਼ਾਤ ਤੇ ਬੀਜਪੀ ਆਰਐਸਐਸ ਨੂੰ ਅਪੀਲ ਕਰਦਾ ਹੈ ਕਿ ਤੁਸੀਂ ਇੰਨੇ ਦੁਰ ਤਸਾਨਾ ਤੋਂ ਮਜ਼ਦੂਰਾਂ ਤੋਂ ਸਿੱਟਕੋਮ ਤੋਂ ਨਾ ਚਲੇ ਜਾਓ ਜੀਜ ਨਾਲ ਤੁਹਾਡਾ ਫੈਸਲਾ ਨਹੀਂ ਹੋਣਾ ਅੱਜ ਜਿਹੜਾ ਵੀ ਕੋਈ ਕਸ਼ਮੀਰ ਹਿਮਾਚਲ ਪ੍ਰਦੇਸ਼ ਤੋਂ ਤੁਰਦਾ ਹੈ ਪੰਜਾਬ ਤੋਂ ਤੁਰ ਕੇ ਦਿੱਲੀ ਜਾਣ ਨੂੰ ਹਰਿਆਣਾ ਵਿੱਚੋਂ ਰਸਤੇ ਸਾਰੇ ਬੰਦ ਕੀਤੇ ਹੋਏ ਆ। ਜਾਂ ਤਾਂ ਸੀ ਰਾਜਸਥਾਨ ਵਿੱਚੋਂ ਦੀ ਜਾ ਸਕਦੇ ਆ। ਜਾਂ ਫਿਰ ਪਾਕਿਸਤਾਨ ਤੋਂ ਗੇੜਾ ਕੱਢ ਕੇ ਗੁਜਰਾਤ ਦੀ ਥਾਂ ਉੱਥੋਂ ਦਿੱਲੀ ਪਹੁੰਚ ਸਕਦੇ ਆ। ਇਹ ਬਿਲਕੁਲ ਇੱਕ ਨਕਸ਼ਾ ਤੁਸੀਂ ਨਵੇਂ ਦੇਸ਼ ਤ ਬਣਾਤਾ ਜਿਹਦੇ ਵਿੱਚ ਪੰਜਾਬ ਵੀ ਆਉਂਦਾ ਹੈ ਰਾਜਸਥਾਨ ਦਾ ਹਿੱਸਾ ਆਉਂਦਾ ਹੈ ਜੰਮੂ ਕਸ਼ਮੀਰ ਆਉਂਦਾ ਹੈ ਹਿਮਾਚਲ ਪ੍ਰਦੇਸ਼ ਲਦਾਖ ਹੁੰਦਾ ਤੇ ਇਹ ਤੁਸੀਂ ਦੇਖ ਲਓ ਤੁਸੀਂ ਆਪ ਕਰ ਰਹੇ ਹੋ ਮੋਦੀ ਸਾਹਿਬ ਬੀਜੇਪੀ ਤੇ ਆਰਐਸਐਸ ਹੁਣ ਜਦੋਂ ਦਾ ਇਹ ਮੋੜ ਚ ਲੱਗਿਆ ਤਰੀਬ ਕੋਈ 100 ਕਿਸਾਨ ਪੂਰਾ ਹੋ ਚੁੱਕਿਆ ਜਿਹੜਾ ਪਿਛਲਾ 2020-21 ਦੇ ਵਿੱਚ ਮੋਰਚਾ ਲੱਗਿਆ ਸੀ ਉਦੋਂ 800 ਕਿਸਾਨ ਪੂਰਾ ਤੇ ਸ਼ਹੀਦ ਹੋ ਗਿਆ ਸੀਗਾ ਤੇ ਸ਼ਹੀਦਿਆਂ ਤੋਂ ਸਿੱਖ ਮੂੰਹ ਨਹੀਂ ਫੇਰਦੇ ਹੈਗੇ ਇਹ ਤੁਹਾਨੂੰ ਅਸੀਂ ਦੱਸ ਦਿੱਤੇ 19 ਦੇ ਵਿੱਚ ਬਰਤਾਨੀਆਂ ਦੇ ਵਿੱਚ ਕਸਨਾਂ ਦੇ ਮੋਰਚੇ ਲੱਗੇ ਐ ਪਰ ਉਹ ਸਿਆਣੀਆਂ ਸਰਕਾਰਾਂ ਨੇ ਬਿਲਕੁਲ 4-5 ਦਿਨਾਂ ਦੇ ਵਿੱਚ ਕਿਸਾਨਾਂ ਦੀਆਂ ਗੱਲਾਂ ਸੁਣ ਕੇ ਜੋ ਉਹਨਾਂ ਨੂੰ ਮੁਸ਼ਕਿਲਾਂ ਸੀ ਜੀਆਂ ਹੱਲ ਕਰਤੀਆਂ ਅੱਜ ਸਾਡੇ ਜਿਹੜੇ ਮਾਸਟਰ ਨੇ ਮਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਬਹੁਤ ਵਧ ਗਈਆਂ ਪਰ ਕਿਸਾਨ ਦਾ ਗੁਜ਼ਾਰਾ ਨਹੀਂ ਹੋ ਰਿਹਾ 1947 ਤੋਂ ਪਹਿਲਾਂ ਸਾਡੇ ਪੰਜਾਬ ਦੇ ਖੇਤੀਬਜ਼ੀ ਮੰਤਰੀ ਸੀਗੇ ਸਰ ਛੋਟੂ ਰਾਮ ਉਹਨਾਂ ਨੇ ਇੱਕ ਧੰਮ ਕਾਗਜ਼ ਦੇ ਉੱਤੇ ਦਸਖਤ ਕਰਕੇ ਸਾਰੇ ਕਿਸਾਨ ਜ਼ਿਮੀਦਾਰਾਂ ਦੇ ਕਰਜ਼ੇ ਮਾਫ਼ ਕਰਤੇ ਸੀਗੇ ਜਿਸ ਦੇ ਨਾਲ ਬਹੁਤ ਜ਼ਿਆਦਾ ਖੁਸ਼ਹਾਲੀ ਪੈਦਾ ਹੋਣ ਲੱਗ ਪਈ ਅਸੀਂ ਬਹੁਤ ਸਾਰੇ ਪਾਕਿਸਤਾਨ ਤੋਂ ਆਏ ਆਂ ਤੇ ਇੱਥੇ ਆ ਕੇ ਹਰਿਆਵਲ ਪੈਦਾ ਕੀਤੀ ਹੈ ਜੇ ਤੁਸੀਂ ਪਾਕਿਸਤਾਨ ਚਲੇ ਜਾਓ ਤੁਹਾਨੂੰ پتہ ਲੱਗੂਗਾ ਕਿ ਪਾਕਿਸਤਾਨ ਆਪਣੀ ਕਣਫਰੂਸ ਤੋਂ ਮੰਗਾਉਂਦਾ ਹੈ ਤੇ ਸਾਡੀ ਵਟ ਪਾਕਿਸਤਾਨ ਦੇ ਨਾਲ ਲੱਗੀ ਹੋਈ ਹੈ ਸਾਡੀ ਮੰਗ ਦੇ ਉੱਤੇ ਬਾਰਡਰ ਕਿਉਂ ਨਹੀਂ ਖੋਲਦੇ ਜਿਹੜੀ ਜੀਰੀ ਐਤਕੀ ਮੰਡੀਆਂ ਦੇ ਵਿੱਚ ਰੁਲੀ ਹੈ 18-20 ਦਿਨ ਕਿਸਾਨ ਮੰਡੀਆਂ ਤੇ ਪੁੰਜੇ ਪਏ ਰਹੇ ਆ ਤਾਂ ਜਾ ਕੇ ਕੱਟ ਲਾ ਕੇ ਥੋੜੇ ਭਾਅ ਦੇ ਉੱਤੇ ਇਹ ਜੀਰੀ ਵਿਕੀ ਹੈ ਤੇ ਜੇ ਪਾਕਿਸਤਾਨ ਬਾਰਡਰ ਖੁੱਲ ਜਬੇ ਤਾਂ ਅੱਜ ਵੀ ਕੀਮਤ ਜੀਰੀ ਦੀ 8500 ਰੁਪਇਆ ਕਵਿੰਟਲ ਹੈਗੀ ਆ मेरा कहने का मतलब है कि ਸਾਡੀ ਗੱਲ ਕਿਉਂ ਨਹੀਂ ਸੁਣੀ ਜਾਂਦੀ ਕਿਉਂਕਿ ਸਾਡੇ ਕੋਲੇ ਬਾਦਸ਼ਾਹ ਹੀ ਨਹੀਂ ਹੈ ਬਾਦਸ਼ਾਹ ਦਾ ਮਤਲਬ ਹੈ ਸੋਵਰਨਿਟੀ ਜਿੰਨਾ ਛੇ ਅਸੀਂ ਆਪਣੇ ਆਪ ਦੇ ਮੁਖਤਿਆਰ ਨਹੀਂ ਬਣਦੇ ਉਹਨਾਂ ਛੇ ਇਹ ਹਿੰਦੂਤਵਾ ਤੋਂ ਅਸੀਂ ਇਹੋ ਜਿਹਾ ਹਾਲ ਆਪਣਾ ਕਰਾਉਂਦੇ ਰਹਾਂਗੇ This is the 23rd day since Sadar Dalliwal has been on a fast, and he is a patient of cancer also. He is near his deathbed, in fact, on his deathbed. If he is not saved, then I think all the Sikh nation will be inflamed, and Modi Shah and his cabal will be responsible for what they are doing to the farmers and the labor the farmer employs. I appeal to all the nations to make modi and shah see the ground and bring him to his senses because thousands of farmers have committed suicide and we think their demands are genuine their loans should be waived off immediately and what they want, the SP, MSP, that should be put in order. This season, the dal, the pulse, mungi which was to get a MSP, it was sold at dirt price. So you can imagine what this government of Hindutva is doing to the farmers and the labor that works on the farms. All the human rights organizations, all the Western democracies who value democracy, human rights, rule of law, principles of natural justice must step in immediately and see. That this morcha ends fruitfully because all the farmers want is that they can speak to Mr. Modi and tell him that what decisions were taken in 2022 when this morcha had ended. They just want to remind him to implement those promises, which Shah and Modi are obstinate in doing. When Modi was the chief minister of Gujarat, he confiscated the land holdings and farmyards of 60,000 Sikh farmers. So you can imagine what this country is becoming. It's not secular anymore, it's become a theocratic Hindutva state. So, to get out of this vicious circle, I think the world leaders should intervene and put some better sense into these two Dictate, dictatorial Shah and Modi. Thank you very much.